ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਦੁਪਹਿਰ ਦਾ ਪੌਣੇ ਦੋ ਵਜੇ ਤੇ ਮੈਂ ਆਪਣਾ ਲੰਚ ਕਰਕੇ ਹਟੀ ਸੀ। ਲੰਚ ਕਰਕੇ ਬੈਠ ਕੇ ਹੁਣ ਮੈਂ ਏਸੀ ਲਗਾਇਆ ਥੋੜ੍ਹੇ ਟਾਈਮ ਲਈ। ਮੈਂ ਚਲੋ ਘੰਟਾ ਏਸੀ ਲਗਾ ਲੈਣਾ, ਉਹਨਾਂ ਨਾਲ ਮੈਂ ਵੀਡੀਓ ਦੀ ਐਡੀਟਿੰਗ ਕਰਨੀ ਆਪਣੀ, ਨਾਲੇ ਮੈਂ ਪਾਠ ਕਰ ਲੂੰਗੀ। ਉਸ ਤੋਂ ਬਾਅਦ ਸਬਜ਼ੀ ਕੱਟੂੰਗੀ। ਭਿੰਡੀਆਂ ਮੈਂ ਧੋ ਕੇ ਰੱਖਿਆ ਹੀ, ਭਿੰਡੀਆਂ ਸੁੱਕ ਜਾਣਗੀਆਂ, ਫਿਰ ਮੈਂ ਭਿੰਡੀਆਂ ਸਬਜ਼ੀ ਕੱਟ ਲੂੰਗੀ। ਸ਼ਾਮ ਨੂੰ ਹੈਲਪਰ ਆਊਗੀ ਵਿੰਡੋਜ਼ ਵਗੈਰਾ ਸਾਫ਼ ਕਰਨ, ਉਹਦੇ ਨਾਲ ਕੰਮ ਕਰਵਾਉਣਾ ਹੋਊਗਾ। ਫਿਰ ਸ਼ਾਮ ਦਾ ਰੂਟੀਨ ਚੱਲ ਪਾਉਂਦਾ ਨੇ। ਮੈਂ ਦੋ ਘੰਟੇ ਆਪਦੇ ਕੰਮ ਕਰ ਲਾਂ ਹਨਾ। ਉਸ ਤੋਂ ਪਹਿਲਾਂ ਮੈਂ ਰੈਸਟ ਕਰਕੇ ਹਟੀ ਹਾਂ, ਸੌਂ ਕੇ ਹਟੀ ਹਾਂ। ਫਿਰ ਮੈਂ ਉੱਠ ਕੇ ਆਪਣਾ ਲੰਚ ਕਰ ਲਿਆ, ਫਰੂਟ ਟਾਈਮ ਫਰੂਟ ਖਾ ਲਈਦਾ ਵਾ, ਫਾਈਨ ਟਾਈਮ ਪਾਸ ਹੋ ਜਾਈਦਾ। ਅਤੇ ਮੈਂ ਨਾ ਆਪਣੀ ਪਿਕਚਰ ਦੇਖ ਰਹੀ ਸੀ, ਤੁਹਾਨੂੰ ਵੀ ਦਿਖਾਉਣੀ ਹੈ ਮੈਂ, ਜਦੋਂ ਮੈਂ ਮੋਟੀ ਸੀਗੀ। ਆਪਦੇ ਆਪ ਨੂੰ ਨਾ ਪਤਾ ਨਹੀਂ ਲੱਗਦਾ ਵੀ ਆਪਣੇ 'ਤੇ ਮੋਟਾਪਾ ਕਿਵੇਂ ਚੜ੍ਹੀ ਜਾਂਦਾ, ਪਤਾ ਹੀ ਨਹੀਂ ਲੱਗਦਾ। ਮੈਨੂੰ ਜੱਜਮੈਂਟ ਹੋਈ ਸੀ ਮੇਰੇ ਕੱਪੜਿਆਂ ਤੋਂ, ਮੇਰੇ ਕੱਪੜੇ ਟਾਈਟ ਹੋਣ ਲੱਗ ਗਏ ਹੈ ਨਾ। ਮੈਂ ਟੈਸਟ ਕਰਵਾਏ, ਕੋਲੈਸਟਰੋਲ ਮੇਰਾ ਜ਼ਿਆਦਾ ਆ ਗਿਆ। ਇੱਦਾਂ ਜੋ ਪ੍ਰੋਬਲਮਸ ਜ਼ਿਆਦਾ ਕ੍ਰੀਏਟ ਹੋਣ ਲੱਗਦੀਆਂ ਨੇ ਬੋਡੀ ਵਿੱਚ ਹੈ ਨਾ, ਬਾਡੀ ਨੂੰ ਪਤਾ ਲੱਗਣ ਲੱਗ ਜਾਂਦਾ। ਤੇ ਉਦੋਂ ਮੈਂ ਟੈਸਟ ਕਰਵਾਏ, ਕੋਲੈਸਟਰੋਲ ਆ ਗਿਆ ਅਤੇ ਕੋਲੈਸਟਰੋਲ ਜ਼ਿਆਦਾ ਹੋਣ ਕਰਕੇ ਮੈਂ ਮੋਟੀ ਹੋਈ ਗਈ, ਕੱਪੜੇ ਮੇਰੇ ਹੋ ਗਏ ਟਾਈਟ। ਫਿਰ ਵੇਟ ਮੈਂ ਦੇ ਦੇਖਿਆ, ਸਾਡਾ ਵੇਇੰਗ ਸਕੇਲ ਘਰੇ ਖਰਾਬ ਸੀ, ਮੈਂ ਮਾਨਸਾ ਵੇਟ ਦੇਖ ਕੇ ਆਈ, ਬਹੁਤ ਜ਼ਿਆਦਾ। ਮੈਂ ਕਿਹਾ ਇੰਨਾ ਤਾਂ ਮੇਰਾ ਵੇਟ ਕਦੇ ਵੀ ਨਹੀਂ ਹੋਇਆ। ਮੈਂ ਤੁਹਾਨੂੰ ਫੋਟੋ ਦਿਖਾਉਂਦੀ ਹੁਣ ਆਪਣੀ, ਅਤੇ ਹੁਣ ਵਾਲੀ ਫੋਟੋ ਦੇਖਦੀ ਹਾਂ, ਸ਼ੌਕਡ ਹੋ ਜਾਂਦੀ ਹਾਂ ਵੀ ਹਾਏ ਮੈਂ ਇੰਨੀ ਮੋਟੀ ਹੋ ਗਈ ਸੀ, ਪਤਾ ਹੀ ਨਹੀਂ ਲੱਗਿਆ ਸੀ ਮੈਨੂੰ ਤਾਂ। ਆਹ ਦੇਖੋ, ਆਹ ਮੇਰੀ ਫੋਟੋ, ਇੰਨੀ ਮੋਟੀ ਸੀ ਮੈਂ। ਸੈਪਟੈਂਬਰ ਦੀ ਫੋਟੋ ਹੈ, ਸੈਪਟੈਂਬਰ ਦੋ ਹਜ਼ਾਰ ਤੇਈ। ਮੈਂ ਫਿਰ ਅਕਤੂਬਰ ਦੇ ਐਂਡ ਵਿੱਚ ਸਹੀ ਆਹ ਦਿਨ ਤੋਂ ਇੱਕ ਮਹੀਨੇ ਬਾਅਦ weight loss ਸ਼ੁਰੂ ਕਰ ਲਿਆ ਸੀਗਾ। ਮਹੀਨਾ ਮੈਂ ਸੋਚਣ 'ਤੇ ਲੰਘਾਤਾ ਹੈ ਨਾ ਵੀ ਕਿਵੇਂ ਕਰਾਂ, ਕਿਵੇਂ ਕਰਾਂ, ਕਿਵੇਂ ਕਰਾਂ। ਦੇਖੋ ਇੰਨਾ ਜ਼ਿਆਦਾ ਮੇਰਾ weight ਸੀ। ਅਤੇ ਆਹ ਹੁਣ ਦੀ ਪਿਕਚਰ ਆ, ਆਹ ਮੇਰੀ ਹੁਣ ਦੀ ਪਿਕਚਰ ਆ, ਦੇਖੋ ਆਹ ਪਹਿਲਾਂ ਦੀ ਆ। ਤੁਹਾਨੂੰ ਵੀ ਬਹੁਤ ਬਹੁਤ ਫਰਕ ਦਿਖ ਰਿਹਾ। ਦੇਖੋ ਮੇਰਾ ਮੂੰਹ, ਗਰਦਨ ਮੇਰੀ ਵੀ ਬੜੀ ਵੀ ਹੈ, ਬਿਲਕੁਲ ਦਿਖ ਨਹੀਂ ਰਹੀ ਮੇਰੀ ਗਰਦਨ ਵੀ ਹੈਗੀ ਵੀ ਹੈ। ਅਤੇ ਆਹ ਹੁਣ ਦੀ ਪਿਕਚਰ ਹੈ। ਹਾਂਜੀ, ਲੱਗੀ ਸ਼ੌਕਿੰਗ ਪਿਕਚਰ ਤੁਹਾਨੂੰ ਕਿਵੇਂ ਲੱਗੀ? ਸੱਚੀ ਜੇ ਮੈਂ ਆਪਣੇ ਪਹਿਲਾਂ ਵਾਲੀਆਂ ਵੀਡੀਓਸ ਦੇਖਦੀ ਹਾਂ ਜਾਂ ਮੈਂ ਕਿਤੇ ਆਪਦੀ ਫੋਟੋ ਦੇਖਦੀ ਹਾਂ ਪਹਿਲਾਂ ਵਾਲੀ, ਬਹੁਤ ਮੈਂ ਕਹਿੰਦੀ ਹਾਏ ਮੈਂ ਕੀ ਹਾਲ ਕਰ ਲਿਆ ਸੀ ਆਪਦਾ। ਵੀ ਚਲੋ ਸ਼ੁਕਰ ਆ ਕਦੇ ਤਾਂ ਮੈਨੂੰ ਮੱਤ ਆਈ ਵੀ ਹਾਂ ਮੈਂ weight loss ਕਰਨਾ। ਉਹ ਦਿਨ ਚੰਗਾ ਹੀ ਸੀ ਜਿੱਦਣ ਮੈਂ weight loss ਬਾਰੇ ਸੋਚਿਆ, ਮੇਰਾ weight loss ਸ਼ੁਰੂ ਹੋਇਆ ਔਰ ਮੈਂ ਕਰ ਲਿਆ ਹੈ ਨਾ। ਅਤੇ ਨਹੀਂ ਨਹੀਂ ਪਹਿਲਾਂ ਤਾਂ ਐਂ ਹੁੰਦਾ ਵੀ ਹੌਸਲਾ ਛੱਡ ਕੇ ਆਪਾਂ ਬਹਿ ਜਾਂਦੇ ਵੀ ਨਹੀਂ weight loss ਹੁੰਦਾ ਨਹੀਂ ਗਾ, ਕਿਉਂਕਿ ਆਪਾਂ ਆਪਣੇ ਆਪ ਟਰਾਈ ਕਰੀ ਜਾਂਦੇ ਹੁੰਦੇ ਹਾਂ। ਆ ਜਿੰਨਾ ਕੁ ਆਪਾਂ ਨੂੰ ਨੌਲੇਜ ਹੁੰਦੀ ਹੈ, ਜਿੰਨਾ ਕੁ ਆਪਾਂ ਨੂੰ ਗਿਆਨ ਹੁੰਦਾ, ਜਿੰਨਾ ਕੁ ਆਪਾਂ ਆਸ ਪਾਸ ਤੋਂ ਕਿਸੇ ਦੇ ਕਹਿਣ ਤੋਂ ਗਿਆਨ ਲੈ ਲੈਂਦੇ ਵੀ ਆਹ ਚੀਜ਼ ਖਾ ਲਓ, ਆਹ ਛੱਡ ਦਿਓ, ਰਾਤ ਨੂੰ ਆਹ ਖਾਓ, ਉੱਠ ਕੇ ਸਵੇਰੇ ਆਹ ਪਾਣੀ ਪੀਓ, ਐਂ ਕਰੋ ਹੈ ਨਾ। ਜਿੰਨਾ ਕੁ ਗਿਆਨ, ਜਿੰਨੀ ਕੁ ਨੌਲੇਜ ਆਪਾਂ ਨੂੰ ਹੁੰਦੀ ਆ, ਆਪਾਂ ਉਸ ਹਿਸਾਬ ਨਾਲ ਚੱਲੀ ਜਾਂਦੇ ਹੁੰਦੇ ਹਾਂ। ਪਰ ਐਂ ਨਹੀਂ ਹੁੰਦੀ। ਜਾਂ ਤਾਂ ਤੁਸੀਂ ਡਾਈਟੀਸ਼ੀਅਨ ਨਾਲ ਉਹੀ ਗੱਲ weight loss ਕਰੋ, ਕਿਸੇ ਵੀ ਡਾਈਟੀਸ਼ੀਅਨ ਨਾਲ, ਹੈਲਥ ਕੋਚ ਨਾਲ ਹੈ ਨਾ weight loss ਕਰੋ, ਫਿਰ ਆਪਾਂ ਨੂੰ ਪ੍ਰੋਪਰ ਗਾਈਡੈਂਸ ਮਿਲਦੀ ਹੈ ਔਰ ਪ੍ਰੋਪਰ ਨੌਲੇਜ ਮਿਲਦੀ ਹੈ।
ਔਰ ਆਪਣਾ weight loss ਵੀ ਫਿਰ ਵਧੀਆ ਹੁੰਦਾ ਗਾ। ਆਪਾਂ ਨੂੰ ਨੌਲੇਜ ਵੀ ਬਹੁਤ ਮਿਲਦੀ ਹੈ, ਸਿੱਖਣ ਨੂੰ ਬਹੁਤ ਕੁਛ ਮਿਲਦਾ, ਕਿਉਂਕਿ ਉਹ ਆਪਾਂ ਨੂੰ ਹਰ ਇੱਕ ਚੀਜ਼ ਕਿਹੜੇ ਟਾਈਮ 'ਤੇ ਖਾਣੀ ਹੈ ਉਹ ਸਿਖਾਉਂਦੇ ਨੇ ਵੀ ਕੀ ਚੀਜ਼ ਕਿਹੜੇ ਟਾਈਮ 'ਤੇ ਖਾਣੀ। ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਆਪਾਂ ਦੁਪਹਿਰੇ ਲੰਚ ਵਿੱਚ ਖਾ ਸਕਦੇ ਹਾਂ, ਪਰ ਉਹ ਚੀਜ਼ ਆਪਾਂ ਡਿਨਰ 'ਚ ਆਪਾਂ ਨਹੀਂ ਖਾ ਸਕਦੇ। ਜੇ ਆਪਾਂ ਰਾਤ ਨੂੰ ਡਿਨਰ 'ਚ ਖਾਵਾਂਗੇ ਤਾਂ ਉਹ ਆਪਾਂ ਨੂੰ ਨੁਕਸਾਨ ਕਰਨਗੇ। ਚੀਜ਼ ਆਪਾਂ ਉਹ ਖਾਣੀ ਆ, ਪਰ ਕਿਹੜੇ ਟਾਈਮ ਖਾਣੀ ਆ ਹੈ ਨਾ, ਆਪਾਂ ਨੂੰ ਟਾਈਮਿੰਗ ਦਾ ਨਹੀਂ ਪਤਾ ਹੁੰਦਾ, ਕਿੰਨੀ ਕੁਆਂਟਿਟੀ ਵਿੱਚ ਖਾਣੀ ਆ। ਅਤੇ ਕਈ ਵਾਰ ਆਪਾਂ ਸੋਚਦੇ ਵੀ ਅੱਜ ਆਪਾਂ ਚਲੋ ਕਾਲੇ ਚਣੇ ਬਣਾਏ ਨੇ, ਵੀ ਚਣੇ ਤਾਂ ਆਪ ਕਹਿੰਦੇ ਨੇ ਬਹੁਤ ਹੈਲਦੀ ਹੁੰਦੇ ਨੇ, ਆਪਾਂ ਦੋ ਕੌਲੀਆਂ ਭਰ ਕੇ ਖਾ ਲੈਂਦੇ ਹਾਂ, ਉਹ ਚੀਜ਼ ਵੀ ਗਲਤ ਹੈ, ਹੈ ਨਾ। ਕੋਈ ਵੀ ਚੀਜ਼ ਕੁਆਂਟਿਟੀ ਤੋਂ ਘੱਟ ਖਾਣੀ ਅਤੇ ਕੁਆਂਟਿਟੀ ਤੋਂ ਬਹੁਤ ਜ਼ਿਆਦਾ ਵੱਧ ਕੇ ਖਾਣੀ ਵੀ ਹੈਲਦੀ ਹੈ, ਉਹ ਚੀਜ਼ਾਂ ਵੀ ਗਲਤ ਹੁੰਦੀਆਂ ਨੇਗੀਆਂ। ਇਸ ਕਰਕੇ ਹਮੇਸ਼ਾ ਇੱਕ ਵਾਰ ਤੁਸੀਂ ਜ਼ਰੂਰ ਕਿਸੇ ਦੀ ਗਾਈਡੈਂਸ ਨਾਲ, ਜੇ ਤੁਹਾਨੂੰ ਨੌਲੇਜ ਨਹੀਂ, ਤੁਹਾਨੂੰ ਨੌਲੇਜ ਹੈਗੀ ਹੈ ਇਹਦੇ ਬਾਰੇ ਪਤਾ ਤਾਂ ਠੀਕ ਹੈ, ਜੇ ਤੁਹਾਨੂੰ ਨੌਲੇਜ ਨਹੀਂ ਤਾਂ ਜ਼ਰੂਰ ਕਿਸੇ ਦੀ ਹੈਲਪ ਨਾਲ, ਕਿਸੇ ਦੀ ਗਾਈਡੈਂਸ ਨਾਲ weight loss ਕਰੋ। ਅੱਗੇ ਵਾਸਤੇ ਫਿਰ ਆਪਾਂ ਨੂੰ ਪਤਾ ਲੱਗ ਜਾਂਦਾ ਗਾ। ਅਤੇ ਹੁਣ ਮੈਂ ਨਾ ਹੈਲਥ ਰਿਲੇਟਿਡ ਮੈਂ ਦੋ ਚੈਨਲ ਦੇਖਦੀ ਹਾਂ। ਇੱਕ ਹੈਗਾ ਗਾ ਡਾਕਟਰ ਸ਼ਿਕਾ ਸਿੰਘ, ਮੈਂ ਤੁਹਾਨੂੰ ਦੱਸਿਆ ਹੋਇਆ ਹੈ ਨਾ, ਉਹਨਾਂ ਦਾ ਚੈਨਲ। ਇੱਕ ਫੈਟ ਟੂ ਫੈਬ, ਸੁਮਨ ਨੇਮ ਦੇ ਉੱਥੇ ਮੈਮ ਨੇ, ਉਹ ਦੱਸਦੇ ਨੇ, ਉਹਨਾਂ ਦਾ ਚੈਨਲ ਹੈ ਸੁਮਨ ਸਨਸ਼ਾਈਨ ਤੋਂ ਉਹਨਾਂ ਦਾ ਦੂਜਾ ਚੈਨਲ ਹੈ ਫੈਟ ਟੂ ਫੈਬ ਹੈ। ਉਹਨਾਂ ਦੇ ਰੈਸਪੀਜ਼, ਉਹਨਾਂ ਦੇ ਡਾਈਟ ਪਲਾਨ ਚਾਹੇ ਆਪਾਂ ਫੋਲੋ, ਮੈਂ ਫੋਲੋ ਨਹੀਂ ਕਰਦੀ ਹੈਗੀ ਉਹਨਾਂ ਨੂੰ, ਕੋਈ ਕੋਈ ਰੈਸਪੀ ਉਹਨਾਂ ਨੂੰ ਫੋਲੋ ਕਰਦੀ ਕੋਈ ਕੋਈ, ਪਰ ਸਿੱਖਣ ਨੂੰ ਬਹੁਤ ਕੁਛ ਮਿਲਦਾ ਜੋ ਗੱਲਾਂ ਦੱਸਦੇ ਨੇ ਵੀ ਆਹ ਚੀਜ਼ ਦਾ ਤੁਹਾਨੂੰ ਆਹ ਨੁਕਸਾਨ ਹੋ ਜੂ, ਆਹ ਫਾਇਦਾ ਹੋ ਜੂਗਾ, ਹੈ ਨਾ। ਸਿੱਖਣ ਨੂੰ ਬਹੁਤ ਕੁਛ ਮਿਲਦਾ ਔਰ ਮੈਨੂੰ ਚੰਗਾ ਲੱਗਦਾ ਵੀ ਆਪਾਂ ਆਪਣੀ ਨੌਲੇਜ 'ਚ ਵਾਧਾ ਕਰ ਰਹੇ ਹਾਂਗੇ, ਕਿਉਂਕਿ weight maintain ਦੀ ਹੁਣ ਮੈਨੂੰ ਜ਼ਰੂਰਤ ਆ, ਹੈ ਨਾ। Weight loss ਹੋ ਗਿਆ, ਪਰ ਇਹ ਤੋਂ ਬਾਅਦ ਮੈਂ weight ਆਪਣਾ ਮੇਨਟੇਨ ਰੱਖਣਾ, ਮੈਨੂੰ ਇਹ ਚੀਜ਼ ਦੀ ਹਮੇਸ਼ਾ ਲਈ ਲੋੜ ਹੈ। ਅਤੇ ਇਸ ਲਈ ਨੌਲੇਜ ਗੇਨ ਕਰਨੀ ਹੈ ਨਾ, ਹਰ ਰੋਜ਼ ਨਵੀਂ ਨਵੀਂ ਗੱਲ ਸਿੱਖਣੀ ਵਧੀਆ ਲੱਗਦਾ ਕਿ ਆਪਾਂ ਨੂੰ ਨੌਲੇਜ ਹੋਵੇ ਇੱਕ ਬਕਾਇਦਾ, ਕਿ ਆਪਾਂ ਕਿਸੇ ਹੋਰ ਆਪਾਂ ਨੂੰ ਨੌਲੇਜ ਦੇਵੇ ਉਹਦੀ ਗੱਲ ਮੰਨੀਏ, ਆਪਾਂ ਨੂੰ ਖੁਦ ਨੂੰ ਪਤਾ ਹੋਣਾ ਚਾਹੀਦਾ। ਸੋ ਅੱਜ ਵਲੋਗ ਵੈਸੇ ਸਵੇਰੇ ਸ਼ੁਰੂ ਹੋ ਚੁੱਕਿਆ ਸੀਗਾ ਮੇਰਾ, ਅਤੇ ਹੁਣ ਮੈਂ ਸਵੇਰ ਦੇ ਸਵੇਰੇ ਮੈਂ ਬਾਥਰੂਮ ਦੀ ਡੀਪ cleaning ਕਰੀ ਸੀ, ਆਪਣੇ ਰੂਮ ਦੀ ਡਸਟਿੰਗ ਕਰੀ ਸੀ, ਉਹ ਤੁਸੀਂ ਜਾ ਕੇ ਦੇਖ ਲਓ। ਬਾਥਰੂਮ ਵਾਲਾ ਫਲੋਰ ਬਰੱਸ਼ ਨਾ ਕੁਛ ਦਿਨ ਪਹਿਲਾਂ ਮੈਥੋਂ ਟੁੱਟ ਗਿਆ ਅਤੇ ਇਹਦੇ ਬਿਨਾਂ ਮੈਨੂੰ ਬਹੁਤ ਔਖਾ ਲੱਗਦਾ ਫਲੋਰ ਸਾਫ਼ ਕਰਨਾ, ਨੀਚੇ ਝੁੱਕ ਕੇ ਢੂਈ ਦੀ ਬੱਸ ਹੋ ਜਾਂਦੀ ਹੈ। ਅਤੇ ਪਾਈਪ ਨਵੀਂ ਲਿਆ ਕੇ ਪਾ ਦਾਂਗੇ, ਪਾਈਪ ਪੈ ਜੂਗੀ। ਮੈਂ ਲੱਗੀ ਸੀ ਡੀਪ cleaning ਕਰਨ ਬਾਥਰੂਮ ਦੀ, ਕਿਉਂਕਿ ਜਿਸ ਦਿਨ ਡੀਪ cleaning ਕਰਨੀ ਹੁੰਦੀ ਹੈ ਨਾ ਉਸ ਦਿਨ ਟਾਈਮ ਲੱਗਦਾ, ਜਿਸ ਦਿਨ ਚਲੋ ਥੋੜ੍ਹੀ ਬਹੁਤੀ cleaning ਕਰਨੀ ਹੋਵੇ ਫਿਰ ਤਾਂ ਨਾ ਟਾਈਮ ਲੱਗਦਾ। ਇਸ ਕਰਕੇ ਅੱਜ ਮੈਂ ਹੋਰ ਡਸਟਿੰਗ ਦਾ ਕੰਮ ਨਹੀਂ ਲਿਆ ਅਤੇ ਸਿਰਫ ਆਪਦੇ ਰੂਮ ਦੀ ਹੀ ਡਸਟਿੰਗ ਕਰਨ ਕਰੂੰਗੀ, because ਰਾਤ ਨਾ ਸਾਡਾ ਰੂਮ ਹਨੇਰੀ ਨਾਲ ਭਰ ਗਿਆ, ਵਿੰਡੋ ਖੁੱਲ੍ਹੀ ਰਹਿ ਗਈ, ਅਸੀਂ ਘਰੇ ਨਹੀਂ ਸੀਗੇ, ਉਸ ਕਰਕੇ ਸਿਰਫ ਆਪਦੇ ਰੂਮ ਦੀ ਡਸਟਿੰਗ ਕਰੋ। ਵੈਸੇ ਰਾਤ ਮੈਂ ਕਰੀ ਸੀ ਆ ਕੇ ਅਤੇ ਪਰ ਦੁਬਾਰਾ ਫੇਰ ਕਰੂੰਗੀ, ਕਿਉਂਕਿ ਰਾਤ ਲਾਈਟ ਨਹੀਂ ਸੀ, ਅਸੀਂ ਖਿੜਕੀ ਅਤੇ ਦਰਵਾਜ਼ਾ ਖੋਲ੍ਹ ਕੇ ਪਏ, ਹਵਾ ਨਾਲ ਫੇਰ ਮਿੱਟੀ ਆਏਗੀ, ਇਸ ਕਰਕੇ ਮੈਨੂੰ ਡਸਟਿੰਗ ਕਰਨੀ ਪਊਗੀ। ਤਾਂ ਹੁਣ ਮੈਂ ਲੱਗ ਗਈ ਸੀ ਬਾਥਰੂਮ ਦੀ ਡੀਪ cleaning ਕਰਨ। ਜੋ ਡੀਪ cleaning ਕਰਦੇ ਫਿਰ ਪ੍ਰੋਪਰਲੀ ਸਾਰੀਆਂ ਵਾਲ ਟਾਈਲਸ ਵੀ ਅੱਛੀ ਤਰ੍ਹਾਂ ਕਲੀਨ ਕਰਨੀਆਂ ਪੈਂਦੀਆਂ ਨੇ, ਉਹੀ ਫਿਰ ਡੀਪ cleaning ਹੁੰਦੀ ਹੈ ਨਾ। ਫਿਰ ਰੋਜ਼ ਰੋਜ਼ ਇੰਨੀ ਜ਼ਿਆਦਾ ਟਾਈਮ ਲਾਉਣ ਦੀ ਲੋੜ ਨਹੀਂ, ਮੈਂ ਹਫ਼ਤੇ ਤੋਂ ਜਾਂ ਦਸ ਦਿਨਾਂ ਤੋਂ ਇੱਕ ਦਿਨ ਡੀਪ cleaning ਕਰਦੀ ਹੁੰਦੀ ਹਾਂ। ਅਤੇ ਊਂ ਜੇ ਡੇਲੀ 'ਚ ਮੈਂ ਬਾਥਰੂਮ ਸਾਫ਼ ਕਰਨਾ ਹੁੰਦਾ ਫਿਰ ਮੈਂ ਇੱਕ ਆਹ ਵਾਲੀਆਂ ਦੋ ਵਾਲਸ, ਕਿਉਂਕਿ ਇੱਧਰ ਬਾਦਿੰਗ ਇਹ ਬੇਦਿੰਗ ਏਰੀਆ ਆ ਗਿਆ ਨਾ, ਅਤੇ ਇਹ ਫਿਰ ਜ਼ਿਆਦਾ ਗੰਦੀਆਂ ਹੁੰਦੀਆਂ ਨੇ, ਇਹ ਦੋ ਵਾਲਸ ਮੈਂ ਮੇਨ ਇਹੀ ਧੋਣੀ ਹੁੰਦੀ ਹਾਂ ਬਸ। ਜਿਸ ਦਿਨ ਡੀਪ cleaning ਕਰਾਂ ਫਿਰ ਬਾਕੀ ਦੀਆਂ ਵੀ ਧੋ ਦਿੰਦੀ ਹਾਂ, ਜਾਂ ਫਿਰ ਵਾਸ਼ ਬੇਸ਼ਨ ਜਾਂ ਫਿਰ ਟੋਇਲਟ ਸੀਟ ਹੋ ਗਈ ਹੈ ਨਾ, ਇਹ ਬਸ ਇਹ ਥੋੜ੍ਹਾ ਥੋੜ੍ਹਾ ਕਰਕੇ ਧੋਨੀ ਹਾਂ ਡੇਲੀ, ਪਰ ਡੀਪ cleaning ਹਫ਼ਤੇ ਦਸ ਦਿਨਾਂ ਤੋਂ ਇੱਕ ਦਿਨ ਕਰਦੇ ਹੁੰਦੇ ਗਾ।
ਅੱਛੀ ਤਰ੍ਹਾਂ ਕਲੀਨ ਵੀ ਹੋ ਜਾਂਦਾ ਸਾਰਾ ਬਾਥਰੂਮ, ਅਤੇ ਉਸ ਦਿਨ ਫਿਰ ਟਾਈਮ ਵੀ ਜ਼ਿਆਦਾ ਲੱਗਦਾ ਜਦੋਂ ਡੀਪ cleaning ਕਰਦੇ ਹਾਂ। ਇਹ ਵਾਲ 'ਤੇ ਮੈਂ ਬਸ ਟਾਈਲ ਕਲੀਨਰ ਅਤੇ ਸਕਰਬਰ 'ਤੇ ਥੋੜ੍ਹਾ ਸਰਫ ਪਾ ਕੇ ਕਲੀਨ ਕਰਤਾ, ਟਾਈਲਸ ਬਿਲਕੁਲ ਸਾਫ਼ ਹੋ ਜਾਂਦੇ, ਚਮਕ ਜਾਂਦੀਆਂ ਨੇਗੀਆਂ। ਅਤੇ ਹੁਣ ਕਰਾਂਗੀ ਵਾਸ਼ ਬੇਸਿਨ ਕਲੀਨ, ਸਰਫ ਨਾਲ ਹੀ ਕਰੂੰ। ਜ਼ਿਆਦਾਤਰ ਤਾਂ ਮੈਂ ਸਰਫ ਹੀ ਯੂਜ਼ ਕਰਦੀ ਹੁੰਦੀ ਹਾਂ ਬਾਥਰੂਮ ਦੀ cleaning ਲਈ, ਅਤੇ ਕੋਈ ਹੋਰ ਕੋਈ ਤੇਜ਼ਾਬ, ਕੋਈ ਹਾਰਪਿਕ ਬਹੁਤ ਘੱਟ ਯੂਜ਼ ਕਰਦੀ ਹੁੰਦੀ ਹਾਂ, ਸਰਫ ਨਾਲ ਹੀ ਜ਼ਿਆਦਾ cleaning ਕਰਦੀ ਹੁੰਦੀ ਹਾਂ। ਜਿਸ ਦਿਨ ਡੀਪ cleaning ਕਰਾਂ ਉਸ ਦਿਨ ਟਾਈਲ ਕਲੀਨਰ ਯੂਜ਼ ਕਰਦੀ ਹੁੰਦੀ ਹਾਂ, ਨਹੀਂ ਜੇ ਊਂ ਮੈਂ ਨੋਰਮਲ ਟਾਈਲਸ ਕਲੀਨ ਕਰਨੀਆਂ ਨੇ ਫਿਰ ਤਾਂ ਮੈਂ ਸਿਰਫ ਸਰਫ ਨਾਲ ਹੀ ਕਰਦੀ ਹੁੰਦੀ ਹਾਂ, ਪਰ ਜਿਸ ਦਿਨ ਬਾਥਰੂਮ ਡੀਪ cleaning ਕਰਾਂ ਉਸ ਦਿਨ ਟਾਈਲਸ ਲਈ ਟਾਈਲ ਕਲੀਨਰ ਯੂਜ਼ ਕਰਦੀ ਹਾਂ, ਵੀ ਚਲੋ ਅੱਛੀ ਤਰ੍ਹਾਂ ਹੋ ਜਾਣਗੇ, ਇੱਕ ਵਾਰ ਯੂਜ਼ ਕਰ ਲੈਂਦੇ ਹਫ਼ਤੇ ਦਸ ਦਿਨਾਂ ਤੋਂ। ਅਤੇ ਹੁਣ ਆ ਗਈ ਵਾਸ਼ ਬੇਸਿਨ ਦੀ ਵਾਰੀ, ਕਿਉਂਕਿ ਫਿਰ ਡੀਪ cleaning ਵੇਲੇ ਇੱਕ ਇੱਕ ਚੀਜ਼ ਬਾਥਰੂਮ ਦੀ ਸਾਫ਼ ਕਰਨੀ ਪੈਂਦੀ ਆ, ਔਰ ਇਹ ਗੰਦਾ ਵੀ ਹੁੰਦਾ ਏਰੀਆ, ਕਿਉਂਕਿ ਪਾਣੀ ਵਾਲਾ ਏਰੀਆ ਆ ਗਿਆ ਨਾ, ਗੰਦਾ ਹੋਊ, ਸਮੈਲ ਆਊਗੀ। ਇਸ ਕਰਕੇ ਇਹਦੀ ਸਫਾਈ ਰੱਖਣੀ, ਇਹਨੂੰ ਸੁੱਕਾ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ। ਜਿੰਨਾ ਆਪਾਂ ਸਾਫ਼ ਰੱਖਾਂਗੇ, ਸੁੱਕਾ ਰੱਖਾਂਗੇ, ਉਨਾ ਹੀ ਵਧੀਆ, ਕਿਉਂਕਿ ਪਾਣੀ ਨਾਲ ਹੀ ਜ਼ਿਆਦਾ ਬਾਥਰੂਮ ਆ ਜਿਹੜਾ ਗੰਦਾ ਹੁੰਦਾ। ਪਾਣੀ ਖੜ੍ਹਾ ਰਹੂਗਾ, ਉੱਪਰ ਆਪਾਂ ਜਾਵਾਂਗੇ ਪੈਰਾਂ ਦੇ ਨਿਸ਼ਾਨ ਪੈਣਗੇ, ਉਹੀ ਜ਼ਿਆਦਾ ਗੰਦਾ ਹੋਊ, ਇੱਧਰ ਉੱਧਰ ਫੈਲੂਗਾ ਪਾਣੀ, ਫੇਰ ਹੀ ਜ਼ਿਆਦਾ ਆਪਾਂ ਨੂੰ ਜਿਹੜਾ ਹੁੰਦਾ ਗੰਦਾ ਲੱਗਦਾ ਬਾਥਰੂਮ। ਅਤੇ ਵਾਸ਼ ਬੇਸਿਨ ਹੋ ਗਿਆ ਕਲੀਨ। ਅਤੇ ਹੁਣ ਕਰੂੰਗੀ ਬਾਥਰੂਮ ਦਾ ਫਲੋਰ ਸਾਫ਼। ਫਲੋਰ ਨਾ ਮੈਂ ਕਰਦੀ ਹੁੰਦੀ ਸਾਫ਼ ਸਰਫ ਨਾਲ ਜਾਂ ਹਾਰਪਿਕ ਨਾਲ। ਅੱਜ ਮੈਂ ਬਹੁਤ ਦਿਨਾਂ ਬਾਅਦ ਹਾਰਪਿਕ ਪਾ ਰਹੀ ਹਾਂ। ਜਿਸ ਦਿਨ ਹਾਰਪਿਕ ਯੂਜ਼ ਕਰੋ ਨਾ, ਟਾਈਲਸ ਬਿਲਕੁਲ ਚਿੱਟੀਆਂ ਚਿੱਟੀਆਂ ਨਿਕਲ ਆਉਂਦੀਆਂ ਨੇਗੀਆਂ, ਖਾਸ ਕਰ ਸਾਈਡਸ ਤੋਂ ਵਾਲ ਦੇ ਨਾਲ ਨਾਲ। ਤਾਂ ਅੱਜ ਆਹ ਵਾਲਾ ਮੈਂ ਝਾੜੂ, ਉਹ ਝਾੜੂ ਕਵਾਂਗੇ, ਬੋਕਰ ਕਵਾਂਗੇ ਨਾ, ਇਹ ਲੈ ਰਹੀ ਹਾਂ ਅੱਜ cleaning ਲਈ। ਇਹਦੇ ਨਾਲ ਇੰਨੀ ਜ਼ਿਆਦਾ ਦਾਬ ਨਹੀਂ ਆ ਰਹੀ ਸੀ, ਜਿਵੇਂ ਬਰੱਸ਼ ਨਾਲ ਦਾਬ ਆਉਂਦੀ ਉਵੇਂ ਜਿਵੇਂ ਦਾਬ ਨਹੀਂ ਆ ਰਹੀ ਸੀ। ਇੱਕ ਬਸ ਮੈਨੂੰ ਐਂ ਲੱਗ ਰਿਹਾ ਵੀ ਟਾਈਮ ਪਾਸ ਆ। ਮੈਨੂੰ ਆਦਤ ਆ ਜ਼ੋਰ ਲਾ ਕੇ ਸਫਾਈ ਕਰਨ ਦੀ, ਵੀ ਦੱਬ ਕੇ ਰਗੜਾ ਚਾੜ੍ਹ ਕੇ, ਪਰ ਇਹ ਨਾ ਉਹ ਰਗੜ ਜਿਹੀ ਨਹੀਂ ਆ ਰਹੀ ਹੈਗੀ ਸੀਗੀ, ਦਾਬ ਨਹੀਂ ਆਈ ਹੈਗੀ ਅੱਛੀ ਤਰ੍ਹਾਂ, ਪਰ ਚਲੋ ਵਧੀਆ ਕਲੀਨ ਹੋ ਗਿਆ ਫਿਰ ਵੀ। ਹਾਰਪਿਕ ਨਾਲ ਨਾ ਫਲੋਰ ਬਹੁਤ ਵਧੀਆ ਸਾਫ਼ ਹੋ ਜਾਂਦਾ ਜੇ ਕਈ ਦਿਨਾਂ ਤੋਂ ਕਰੀਏ। ਡੇਲੀ ਨਹੀਂ ਮੈਂ ਹਾਰਪਿਕ ਯੂਜ਼ ਕਰਦੀ, ਪਰ ਹਾਰਪਿਕ ਸਿਰਫ ਟਾਈਲਸ 'ਤੇ ਹੀ ਯੂਜ਼ ਕਰਨਾ ਚਾਹੀਦਾ। ਜੇ ਮਾਰਬਲ ਦਾ ਜਾਂ ਗ੍ਰੇਨਾਈਟ ਦਾ ਫਲੋਰ ਆ ਬਾਥਰੂਮ ਵਿੱਚ, ਫਿਰ ਹਾਰਪਿਕ ਨਾ ਯੂਜ਼ ਕਰੋ, ਫਿਰ ਸਰਫ ਯੂਜ਼ ਕਰੋ। ਹਾਰਪਿਕ ਸਿਰਫ ਟਾਈਲਸ ਲਈ ਹੀ ਵਧੀਆ ਹੁੰਦਾ। ਤੇ ਹੁਣ ਪਾਣੀ ਨਾਲ ਕਰ ਦਾਂਗੇ ਫਲੋਰ ਕਲੀਨ ਬਾਥਰੂਮ ਦੀ, ਫਿਰ ਹੋ ਜਾਊਗੀ ਡੀਪ cleaning. ਜਿਹੜਾ ਆਹ ਵਾਲਾ ਗ੍ਰੇਨਾਈਟ ਆ ਨਾ, ਇਹ ਵੀ ਮੈਂ ਡੀਪ cleaning ਵਾਲੇ ਦਿਨ ਹੀ ਸਾਫ਼ ਕਰ ਦਿੰਦੀ। ਨੋਰਮਲੀ ਰੂਟੀਨ 'ਚ ਬਸ ਗਿੱਲਾ ਕੱਪੜਾ ਵੱਜਦਾ ਰਹਿੰਦਾ, ਉਸ ਦਿਨ ਸਰਫ ਪਾ ਕੇ ਉੱਤੋਂ ਸਕਰਬਰ ਨਾਲ ਰਗੜਦਾ ਨਹੀਂ, ਫਿਰ ਜਿਹੜਾ ਗ੍ਰੇਨਾਈਟ ਆ ਬਿਲਕੁਲ ਚਮਕ ਜਾਂਦਾ। ਕਿਉਂਕਿ ਪਾਣੀ ਦੇ ਛਿੱਟੇ ਵਗੈਰਾ ਪ ਪੈਂਦੇ ਨੇ ਤਾਂ ਸਾਰਾ ਦਿਨ ਤਾਂ ਕੱਪੜਾ ਵੀ ਨਹੀਂ ਵੱਜਦਾ, ਇੱਕ ਵਾਰ, ਦੋ ਵਾਰ, ਵੱਧ ਤੋਂ ਵੱਧ ਤਿੰਨ ਵਾਰ ਕੱਪੜਾ ਮਾਰਾਂਗੇ, ਸਾਰਾ ਦਿਨ ਤਾਂ ਕੱਪੜਾ ਵੱਜਦਾ ਨਹੀਂ। ਜੇ ਪਾਣੀ ਰੁਕਾ ਰਹਿ ਗਿਆ, ਸੁੱਕੂਗਾ, ਉੱਥੇ ਦਾਗ ਪੈ ਜਾਂਦੇ ਨੇ। ਇਸ ਕਰਕੇ ਫਿਰ ਇਹਦੀ ਵੀ ਸਫਾਈ ਰੱਖਣੀ ਬਹੁਤ ਬਹੁਤ ਜ਼ਰੂਰੀ ਹੋ ਜਾਂਦੀ ਹੈ। ਵਾਸ਼ ਬੇਸਿਨ ਦੀ ਬੈਕ ਸਾਈਡ 'ਤੇ ਵੀ ਜਿੰਨਾ ਕੁ ਹੱਥ ਜਾਂਦਾ ਸਫਾਈ ਕਰ ਦਿੰਦੇ ਹੁੰਦੇ ਹਾਂ। ਜਿੰਨੀਆਂ ਵੀ ਚੀਜ਼ਾਂ ਨੇ ਘਰ 'ਚ ਦੇਖੋ ਨਾ, ਸਫਾਈ ਰੱਖਣੀ ਬਹੁਤ ਜ਼ਰੂਰੀ ਹੈ। ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਸੱਚੀ ਸਫਾਈ ਰੱਖਣ 'ਤੇ, ਬਹੁਤ ਜ਼ਿਆਦਾ ਟਾਈਮ ਵੀ ਲੱਗਦਾ, ਮਿਹਨਤ ਵੀ ਲੱਗਦੀ ਆ। ਅਤੇ ਹੁਣ ਇਹਨੂੰ ਉੱਪਰੋਂ ਨਾ ਗਿੱਲੇ ਕੱਪੜੇ ਨਾਲ ਸਾਰਾ ਵਾਈਪ ਕਰ ਦੂੰਗੀ, ਧੋ ਧੋ ਕੇ ਬਸ ਇਹ ਗਿੱਲਾ ਕੱਪੜਾ ਮਾਰ ਦੂੰਗੀ ਦੁਬਾਰਾ ਦੁਬਾਰੇ, ਤਾਂ ਕਿ ਸਰਫ ਸਾਰਾ ਜਿਹੜਾ ਸਾਫ਼ ਹੋ ਜੇ।
ਅਤੇ ਉਸ ਤੋਂ ਬਾਅਦ ਮੈਂ ਕਰੂੰਗੀ ਡਸਟਿੰਗ। ਜਿਵੇਂ ਇੱਧਰ ਉੱਪਰ ਇਹ ਬਣਿਆ ਹੋਇਆ ਗ੍ਰੇਨਾਈਟ ਦੀ ਸ਼ੈਲਫ ਬਣੀ ਹੋਈ ਆ, ਇਹ 'ਤੇ ਵੀ ਡਸਟ ਆ ਜਾਂਦੀ ਆ, ਇਹ ਵੀ ਡਸਟਿੰਗ ਕਰਨੀ ਪੈਂਦੀ। ਵੈਸੇ ਮੈਂ ਨੋਰਮਲੀ ਰੂਟੀਨ 'ਚ ਕਰਦੀ ਰਹਿੰਦੀ ਹਾਂ, ਪਰ ਜਿਵੇਂ ਹੁਣ ਰਾਤ ਹਨੇਰੀ ਆਈ ਸੀ, ਬਹੁਤ ਬਹੁਤ ਜ਼ਿਆਦਾ ਡਸਟ ਆ ਗਈ ਸੀ ਇਹ 'ਤੇ ਵੀ। ਬਾਥਰੂਮ ਦੀ ਵਿੰਡੋ ਨਾ ਵੈਂਟੀਲੇਸ਼ਨ ਲਈ ਖੁੱਲ੍ਹੀ ਰੱਖਣੀ ਪੈਂਦੀ ਆ, ਅਤੇ ਜਦੋਂ ਹਨੇਰੀ ਆਉਂਦੀ ਉਦੋਂ ਚਲ ਥੋੜ੍ਹੇ ਟਾਈਮ ਲਈ ਆਪਾਂ ਬੰਦ ਕਰ ਦਿੰਦੇ ਹੁੰਦੇ ਹੈਗੇ, ਪਰ ਉਹ ਰੂਟੀਨ 'ਚ ਹਰ ਵਕਤ ਹੀ ਖੁੱਲ੍ਹੀ ਹੁੰਦੀ ਹੈ ਤਾਂ ਕਿ ਪ੍ਰੋਪਰ ਵੈਂਟੀਲੇਸ਼ਨ ਹੋਵੇ, ਏਅਰ ਕ੍ਰੋਸ ਹੋਵੇ। ਅਤੇ ਉਸ ਕਰਕੇ ਵਿੰਡੋ 'ਚ ਡਸਟ ਜ਼ਰੂਰ ਆਉਂਦੀ, ਫਾਇਦਾ ਵੀ ਹੁੰਦਾ, ਨੁਕਸਾਨ ਵੀ ਹੁੰਦਾ। ਬਸ ਠੀਕ ਹੈ, ਟਾਈਮ ਟੂ ਟਾਈਮ ਸਫਾਈ ਕਰੀ ਚੱਲੋ, ਕੇਅਰ ਕਰੀ ਚੱਲੋ, ਇਹੀ ਹੈ ਨਾ। ਹੋਰ ਵਿੰਡੋ ਹੁੰਦੀ ਵੀ ਕਾਹਦੇ ਵਾਸਤੇ ਹੈਗੀ। ਅਤੇ ਵਿੰਡੋ ਵੀ ਕਰ ਦਿੰਦੀ ਕਲੀਨ, ਅੱਛੀ ਤਰ੍ਹਾਂ ਖੋਲ੍ਹ ਕੇ ਮੈਂ ਸਾਫ਼ ਕਰਤੀ। ਅਤੇ ਇਹ ਨਾ ਕਿ ਕਿਚਨ ਦਾ ਕੰਮ ਖਤਮ ਕਰਨ ਤੋਂ ਬਾਅਦ ਖਾਣੇ ਦਾ, ਫਿਰ ਮੈਂ ਕਰ ਰਹੀ ਸੀ ਆਪਣੇ ਰੂਮ ਦੀ ਡਸਟਿੰਗ। ਡਸਟਿੰਗ ਤਾਂ ਮੈਂ ਰਾਤ ਵੀ ਕੀਤੀ ਸੀ, ਰਾਤ ਆ ਕੇ ਸਾਢੇ ਦਸ ਵਜੇ ਘਰੇ ਆ ਕੇ ਡਸਟਿੰਗ ਕਰੀ ਸੀਗੀ। ਫਿਰ ਸੁੱਤੇ, ਇੰਨੀ ਜ਼ਿਆਦਾ ਮਿੱਟੀ ਨਾਲ ਸਾਡਾ ਕਮਰਾ ਭਰ ਗਿਆ ਸੀ, ਵਿੰਡੋ ਖੁੱਲ੍ਹੀ ਰਹਿ ਗਈ ਸੀ। ਅਤੇ ਅੱਜ ਹੁਣ ਸਵੇਰੇ ਫੇਰ ਕਰ ਰਹੀ ਹਾਂ, ਕਿਉਂਕਿ ਨਾ ਰਾਤ ਕਰੀ ਸੀ ਡਸਟਿੰਗ, ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਕਰੀ ਨਹੀਂ ਸੀ। ਮੈਨੂੰ ਐਂ ਚੱਲ ਇੱਕ ਵਾਰ ਸਵੇਰੇ ਕਰੂੰ, ਕਿਉਂਕਿ ਮਿੱਟੀ ਇੰਨੀ ਜ਼ਿਆਦਾ ਸੀ, ਇੱਕ ਵਾਰੀ ਤੋਂ ਸਾਫ਼ ਹੀ ਨਹੀਂ ਹੁੰਦੀ ਸੀ। ਕੋਈ ਥੱਕੇ ਪਏ ਸੀ, ਮੈਨੂੰ ਐਂ ਸੀ ਇੱਕ ਵਾਰ ਚੱਲ ਮੋਟੀ ਮੋਟੀ ਸਾਫ਼ ਕਰ ਦਿੰਦੀ ਹਾਂ, ਬਾਕੀ ਮੈਂ ਸਵੇਰੇ ਡਸਟਿੰਗ ਕਰੂੰਗੀ। ਤੁਸੀਂ ਨਾ ਸਫਾਈ ਕਰ ਲਓ ਸ਼ਾਮ ਨੂੰ, ਫਿਰ ਉਵੇਂ ਜਿਵੇਂ ਹੁੰਦਾ ਹਨੇਰੀ। ਹੁਣ ਤਾਂ ਤਿੰਨ ਚਾਰ ਦਿਨ ਹੋ ਗਏ ਲਗਾਤਾਰ ਹੀ ਹਨੇਰੀ ਆ ਰਹੀ ਹੈ ਲਗਾਤਾਰ। ਸਫਾਈ ਨਾ ਤਾਂ ਹੁਣ ਛੱਡ ਸਕਦੇ ਹੈ ਨਾ ਵੀ ਚਲੋ ਘਰ ਗੰਦਾ ਰਹਿਣ ਦਿਓ ਵੀ ਫਿਰ ਹਨੇਰੀ ਆ ਜਾਊਗੀ। ਸਫਾਈ ਕ ਕਰੀ ਵੀ ਜਾਂਦੀ ਆ ਅਤੇ ਗੰਦਾ ਵੀ ਫਿਰ ਹੋ ਜਾਂਦਾ। ਅਤੇ ਹੋ ਗਈ ਰੂਮ ਦੀ ਡਸਟਿੰਗ। ਵਿੰਡੋ ਵੀ ਨੀਚੇ ਨਾ ਮਿੱਟੀ ਆ ਜਾਂਦੀ, ਇਹਦੇ ਉੱਪਰ ਮਿੱਟੀ ਖੜ੍ਹ ਜਾਂਦੀ ਆ ਕੇ, ਅਤੇ ਕਰਤੀ ਸਾਫ਼।
ਟਾਈਮ ਹੋ ਰਿਹਾ ਸਾਢੇ ਤਿੰਨ ਦਾ ਅਤੇ ਮੈਂ ਲੈ ਕੇ ਆਈ ਹਾਂ ਸਬਜ਼ੀ, ਭਿੰਡੀ ਕੱਟਦੀ ਹਾਂ। ਫਿਰ ਐ ਨਾ ਹੈਲਪਰ ਆਊਗੀ, ਫਿਰ ਮੈਨੂੰ ਆਏ ਉਦੋਂ ਪਹਿਲਾਂ ਪਹਿਲਾਂ ਮੈਂ ਕੱਟ ਕੇ ਰੱਖਦਾ, ਪਿਆਜ਼ ਵੀ ਕੱਟਦਾ, ਭਿੰਡੀ ਵੀ ਕੱਟਦਾ, ਬਣ ਜਲਦੀ ਜਾਊਗੀ। ਸਬਜ਼ੀ ਕੱਟੀ ਪਈ ਹੋਵੇ ਤਾਂ ਬਣਾਉਣ ਦਾ ਚਲੋ ਫਿਰ ਟਾਈਮ ਨਹੀਂ ਲੱਗਦਾ ਹੈਗਾ। ਫਿਰ ਉਹਦੇ ਨਾਲ ਹੈਲਪਰ ਨਾਲ ਵਿੰਡੋਜ਼ ਵਗੈਰਾ ਸਾਫ਼ ਕਰਵਾ ਲੂੰਗੀ। ਚਾਰ ਵਜੇ ਮੈਂ ਆਪਣੀ ਚਾਹ ਪੀ ਲੂੰਗੀ। ਇਸ ਤਰ੍ਹਾਂ ਫਿਰ ਕੰਮਾਂ ਦਾ ਰੂਟੀਨ ਜਿਹਾ ਬਣਾਉਣਾ ਪੈਂਦਾ ਤਾਂ ਕਿ ਈਜ਼ੀਲੀ ਕੰਮ ਹੋ ਜਾਣਾ। ਇਹਨੂੰ ਪਤਾ ਹੁਣ ਦਵਿੰਦਰ ਵੀ ਆਉਣ ਵਾਲੇ ਨੇ ਮਾਨਸਾ ਤੋਂ, ਉਹ ਵੀ ਆ ਜਾਣ, ਫਿਰ ਆ ਕੇ ਉਹਨਾਂ ਨੂੰ ਕੁਛ ਖਾਣਾ ਪੀਣਾ ਹੋਊ। ਭੁੱਖ ਭੁੱਖ ਕਰਦੇ ਆਉਣਗੇ, ਸਵੇਰ ਦੇ ਗਏ ਨੇ ਅੱਜ, ਭੁੱਖ ਭੁੱਖ ਕਰਦੇ ਹੋਣਗੇ। ਇੱਕ ਤਾਂ ਉਹ ਬਾਹਰ ਵਾਲੀ ਚਾਹ ਚੂਹ ਪਸੰਦ ਨਹੀਂ ਕਰਦੇ ਹੈਗੇ ਜਮਾਂ ਵੀ, ਘਰੇ ਆ ਕੇ ਕੁਛ ਨਾ ਕੁਛ ਖਾਣਗੇ। ਕੱਲ੍ਹ ਸਾਡੇ ਨਾਲ ਬਹੁਤ ਬਹੁਤ ਬੁਰੀ ਹੋਈ ਕੱਲ੍ਹ। ਅੱਜ ਡੇਟ ਹੈਗੀ ਹੈ ਛੇ ਜੂਨ, ਛੇ ਜੂਨ। ਕੱਲ੍ਹ ਪੰਜ ਜੂਨ ਸੀ, ਅਸੀਂ ਕਿਤੇ ਗਏ ਸੀਗੇ ਬਾਹਰ। ਕੱਲ੍ਹ ਵੀਡੀਓ ਮੈਂ ਸ਼ੂਟ ਵੀ ਨਹੀਂ ਕਰੀ ਹੈਗੀ ਅਤੇ ਕੱਲ੍ਹ ਵੀਡੀਓ ਜਿਹੜੀ ਚਾਰ ਤਰੀਕ ਵਾਲੀ ਵੀਡੀਓ ਸੀ ਉਹ ਪੋਸਟ ਵੀ ਨਹੀਂ ਕਰੀ। ਉਹ ਤੁਹਾਨੂੰ ਅੱਜ ਚਾਰ ਤਰੀਕ ਵਾਲੀ ਮਿਲੂਗੀ ਛੇ ਤਰੀਕ ਨੂੰ ਅੱਜ, ਹਾਂ, ਕਿਉਂਕਿ ਵੀਡੀਓ ਮੇਰੇ ਤੋਂ ਐਡਿਟ ਨਹੀਂ ਹੋਈ ਹੈ ਨਾ। ਅਸੀਂ ਸਵੇਰੇ ਜਲਦੀ ਚਲੇ ਗਏ ਸੀ ਅਤੇ ਰਾਤ ਨੂੰ ਅਸੀਂ ਬਹੁਤ ਲੇਟ ਹੋ ਗਏ। ਕੁਛ ਤਾਂ ਲੇਟ ਹੋ ਗਏ, ਕੁਛ ਹਨੇਰੀ ਆ ਗਈ ਜਦੋਂ ਅਸੀਂ ਰਸਤੇ ਵਿੱਚ ਸੀ, ਹਨੇਰੀ ਨੇ ਲੇਟ ਕਰਤੇ। ਇੰਨੀ ਜ਼ਿਆਦਾ ਹਨੇਰੀ ਆਈ, ਬਹੁਤ ਜ਼ਿਆਦਾ ਹਨੇਰੀ ਆਈ। ਅਸੀਂ ਰਸਤੇ ਵਿੱਚ ਸੀ, ਰਸਤੇ ਵਿੱਚ ਹੀ ਅਸੀਂ ਫਸ ਗਏ ਹਨੇਰੀ ਵਿੱਚ, ਬਹੁਤ ਬੁਰਾ ਹਾਲ ਹੋਇਆ। ਕੁਛ ਤਾਂ ਹਨੇਰੀ ਕਰਕੇ ਅਸੀਂ ਰੁਕ ਰੁਕ ਕੇ ਆਏ, ਕਦੇ ਦਸ ਕੁ ਮਿੰਟ ਅਸੀਂ ਕਿਤੇ ਰੁਕ ਜੀ, ਦਸ ਕੁ ਮਿੰਟ ਕਿਤੇ ਰੁਕ ਜਾਏ, ਅਸੀਂ ਕੋਈ ਦਰਖਤ ਨਾ ਉੱਤੋਂ ਡਿੱਗ ਪਏ ਕਿਤੇ, ਹੈ ਨਾ, ਬਹੁਤ ਬੁਰਾ ਹਾਲ ਸੀ। ਅਤੇ ਫਿਰ ਆਉਂਦੇ ਆਉਂਦੇ ਘੰਟਾ ਸਾਨੂੰ ਜਾਮ ਮਿਲ ਗਿਆ। ਜਾਮ, ਉਹ ਟ੍ਰੈਫਿਕ ਜਾਮ ਹੋਇਆ ਪਿਆ ਸੀ, ਉਹ ਵੀ ਸਿਰਫ ਐਂ ਹੋਇਆ ਪਿਆ ਸੀ ਹਨੇਰੀ ਕਰਕੇ ਦਰਖਤ ਡਿੱਗੇ ਪਏ ਸੀ ਸੜਕ 'ਤੇ, ਉਹਦੇ ਕਰਕੇ ਅਸੀਂ ਸਾਢੇ ਦਸ ਵਜੇ ਰਾਤ ਫਿਰ ਘਰੇ ਆਏ ਹਾਂ। ਘਰੇ ਆਏ ਤਾਂ ਵੀ ਭੈੜੀ ਹੋਈ। ਘਰੇ ਆ ਕੇ ਕੀ ਹੋਇਆ ਕਿ ਚਲੋ ਹਨੇਰੀ ਕਰਕੇ ਲਾਈਟ ਵੈਸੇ ਚਲੀ ਜਾਂਦੀ, ਉਹ ਚਲੀ ਗਈ ਸੀ ਲਾਈਟ ਦੀ ਜੀ, ਕੋਈ ਐਡੀ ਗੱਲ ਨਹੀਂ ਸੀ। ਅਤੇ ਸਾਡਾ ਰੂਮ ਮਿੱਟੀ ਨਾਲ ਭਰਿਆ ਪਿਆ। ਜਦੋਂ ਆ ਕੇ ਦੇਖਿਆ ਵੀ ਹੈ ਆ ਟੇਬਲਸ 'ਤੇ ਸਾਈਡ 'ਤੇ ਇੰਨੀ ਇੰਨੀ ਮਿੱਟੀ ਕਿਵੇਂ ਆ ਗਈ। ਉਹ ਦਵਿੰਦਰ ਨੇ ਕੂਲਰ ਹਟਾਇਆ ਸੀ ਵਿੰਡੋ ਵਿੱਚ, ਜਦੋਂ ਕੂਲਰ ਹਟਾਇਆ ਵਿੰਡੋ ਦੀ ਕੁੰਡੀ ਅੰਦਰੋਂ ਬੰਦ ਕਰਨੀ ਭੁੱਲ ਗਏ। ਉਹ ਵਿੰਡੋ ਬਾਹਰੋਂ ਇੱਦਾਂ ਧੱਕ ਕੇ ਬੰਦ ਕਰਤੀ, ਪਰ ਕੁੰਡੀ ਨਹੀਂ ਅੰਦਰੋਂ ਲਗਾਈ, ਹੈ ਨਾ। ਉਹ ਹਵਾ ਦੇ ਪ੍ਰੈਸ਼ਰ ਨਾਲ ਜਾਲੀ ਵਾਲਾ ਸ਼ੀਸ਼ੇ ਵਾਲਾ ਪੱਲਾ ਬਾਹਰਲਾ ਖੁੱਲ੍ਹ ਗਿਆ, ਤੋਂ ਜਾਲੀ ਚੋਂ ਅੰਦਰੋਂ ਇੰਨੀ ਮਿੱਟੀ, ਇੰਨੀ ਮਿੱਟੀ, ਚਾਦਰ ਭਰੀ ਪਈ ਆ, ਬੈੱਡ ਸਾਈਡ ਵਾਲੇ ਟੇਬਲ ਭਰੇ ਪਏ। ਫਿਰ ਮੈਂ ਰਾਤ ਨੂੰ ਚਾਦਰ ਝਾੜੀ ਆ ਕੇ ਡਸਟਿੰਗ ਕਰੀ, ਫੇਰ ਸੁੱਤੇ ਅਸੀਂ। ਆਦਾ ਮਿੱਟੀ ਵਿੱਚ ਤਾਂ ਸੁੱਤਾ ਵੀ ਨਹੀਂ ਜਾਣਾ ਸੀਗਾ। ਅੰਦਰ ਆ ਸਾਡਾ ਕੁਛ ਤਾਂ ਹਨੇਰੀ ਨੇ ਬਾਹਰ ਭੈੜੀ ਕਰੀ, ਘਰੇ ਆ ਕੇ ਵੀ ਸਾਡੇ ਨਾਲ ਬੁਰੀ ਹੋਈ ਫਿਰ। ਚਲੋ ਜੀ, ਹੁਣ ਭਿੰਡੀਆਂ ਕੱਟ ਲਈਏ ਫਟਾਫਟ। ਇਹ ਹੈਗਾ ਡਿਨਰ ਤੋਂ ਬਾਅਦ ਦਾ ਟਾਈਮ, ਰਾਤ ਦਾ ਡਿਨਰ ਦਾ ਕੰਮ ਖਤਮ ਹੋ ਗਿਆ ਸੀ। ਮੈਂ ਸਵੇਰ ਲਈ ਭਿਉਂਤੇ ਸੀ ਚਿੱਟੇ ਚਣੇ, ਥੋੜ੍ਹੇ ਜਿਹੇ ਮੈਂ ਐਕਸਟਰਾ ਭਿਉਂਏ ਸੀ, ਵੱਡੇ ਕੁੱਕਰ 'ਚ ਭਿਉਂਤੇ ਨੇਗੇ ਤਾਂ ਕਿ ਮੈਂ ਥੋੜ੍ਹੇ ਜਿਹੇ ਫਰੀਜ਼ ਵੀ ਕਰ ਸਕਾਂ ਬੋਇਲਡ ਚਨੇ। ਇਹ ਮੈਂ ਦਿਨੇ ਦਹੀਂ ਜਮਾਈ ਸੀ, ਦਹੀਂ ਜੰਮ ਚੁੱਕੀ, ਇਹਨੂੰ ਮੈਂ ਰੱਖ ਦੂੰਗੀ ਫਰਿੱਜ ਵਿੱਚ, ਦੁਪਹਿਰੇ ਮੈਂ ਜਮਾਉਣੀ ਰੱਖੀ ਸੀ। ਇੱਧਰ ਦਵਿੰਦਰ ਲੈ ਕੇ ਆਏ ਨੇ ਅੰਬੀਆਂ, ਕੱਲ੍ਹ ਨੂੰ ਬਣਾਵਾਂਗੇ ਅੰਬੀਆਂ ਦੀ ਚਟਨੀ। ਅੱਜ ਤਾਂ ਮੇਰਾ ਸ਼ਾਮ ਨੂੰ ਟਾਈਮ ਨਹੀਂ ਲੱਗਾ ਕਿਉਂਕਿ ਸ਼ਾਮ ਨੂੰ ਲੈ ਕੇ ਆਏ ਸੀਗੇ, ਅਤੇ ਕੱਲ੍ਹ ਨੂੰ ਬਣਾਵਾਂਗੇ ਚਟਨੀ। ਸੋ ਤੁਸੀਂ ਕੱਲ੍ਹ ਵਾਲੀ ਵੀਡੀਓ ਜ਼ਰੂਰ ਦੇਖਿਓ, ਆਪਾਂ ਤੁਹਾਨੂੰ ਦੇਵਾਂਗੇ ਅੰਬੀਆਂ ਦੀ ਖੱਟੀ ਮਿੱਠੀ ਚਟਨੀ ਦੀ ਰੈਸਪੀ, ਜੋ ਸਾਲ ਭਰ ਲਈ ਖਰਾਬ ਨਹੀਂ ਹੁੰਦੀ ਹੈਗੀ, ਬਹੁਤ ਟੇਸਟੀ ਲੱਗਦੀ ਆ। ਅਤੇ ਇਹ ਮੈਂ ਦਹੀਂ ਫਰਿੱਜ ਵਿੱਚ ਰੱਖ ਦਿੰਦੀ ਹਾਂ। ਚਣਿਆਂ ਦੀ ਮੇਰੀ ਤਿਆਰੀ ਹੋ ਗਈ, ਸਵੇਰ ਲਈ ਚਣੇ ਭਿਉਂਤੇ। ਟਾਈਮ ਹੋ ਗਿਆ ਸਵਾ ਨੌ ਦਾ, ਕੰਮ ਮੇਰੇ ਕਿਚਨ ਦੇ ਹੋ ਗਏ ਫਿਨਿਸ਼, ਸਵੇਰ ਦੀ ਮੈਂ ਤਿਆਰੀ ਵੀ ਕਰਤੀ। ਅਤੇ ਹੁਣ ਮੈਂ ਕਿਹਾ ਮੈਂ ਨਹਾ ਲਾਂ, ਵੀਡੀਓ ਐਂਡ ਕਰਦਾ। ਪਿੱਛੇ ਭਰੀ ਪਈ ਹੈ ਲਾਂਡਰੀ ਬਾਸਕਟ ਕੱਪੜਿਆਂ ਦੀ। ਕੱਪੜੇ ਮੈਨੂੰ ਆਏਂ ਸੀ ਮੈਂ ਅੱਜ ਸ਼ਾਮ ਨੂੰ ਧੋ ਲੂੰਗੀ, ਹੈ ਨਾ, ਸ਼ਾਮ ਨੂੰ ਫਿਰ ਮੇਰਾ ਦਿਲ ਨਹੀਂ ਕਰਿਆ ਹੈਗਾ ਧੋਣ ਨੂੰ। ਪਤਾ ਨਹੀਂ ਸ਼ਾਮ ਨੂੰ ਨਾ ਐਂ ਜਿਹੇ ਹੋ ਗਿਆ ਇੱਕਦਮ ਘਬਰਾਹਟ ਜਿਹੀ ਹੋਣ ਲੱਗ ਗਿਆ, ਲੱਗੇ ਬੀ ਪੀ ਲੋ ਹੋ ਗਿਆ। ਪਤਾ ਨਹੀਂ ਕਦੇ ਕਦੇ ਥੋੜ੍ਹੀ ਥੋੜ੍ਹੀ ਗੱਲ ਦਾ ਸਟਰੈਸ ਹੋ ਜਾਂਦਾ, ਉਸ ਕਰਕੇ ਵੀ ਥੋੜ੍ਹਾ ਨਾ ਬੋਡੀ 'ਚ ਚੇਂਜ ਆ ਜਾਂਦੀ, ਫਿਰ ਮੇਰਾ ਦਿਲ ਨਹੀਂ ਕਰਿਆ, ਮੈਂ ਚਲੋ ਛੱਡੋ ਪਰੇ, ਹੈ ਨਾ, ਸਵੇਰੇ ਧੋ ਲਾਂਗੇ। ਅਤੇ ਹੁਣ ਹਨੇਰੀ ਆ ਗਈ, ਲਾਈਟ ਚਲੀ ਗਈ, ਪਤਾ ਨਹੀਂ ਕੀ ਬਣੂਗਾ, ਲਾਈਟ ਆਊ ਨਾ ਆਊਗਾ, ਨਾ ਆਊਗੀ ਸੋਰੀ। ਅਤੇ ਸਵੇਰੇ ਦੇਖੋ ਕੀ ਬਣੂਗਾ। ਟਰਾਈ ਲਾਈਟ ਰਹੀ, ਮੌਸਮ ਠੀਕ ਰਿਹਾ ਤਾਂ ਸਵੇਰੇ ਜਲਦੀ ਉੱਠ ਕੇ ਧੋ ਲੂੰਗੀ, ਨਹੀਂ ਫਿਰ ਕੱਲ੍ਹ ਨੂੰ ਦਿਨੇ ਸਹੀ ਦੇਖਾਂ ਕੀ ਬਣਦਾ। ਅਤੇ ਇੱਕ ਮੈਨੂੰ ਭੈਣ ਦਾ ਨਾ ਦੋ ਤਿੰਨ ਵਾਰ ਕਮੈਂਟ ਆ ਗਿਆ, ਉਹ ਕਹਿੰਦੇ ਵੀ ਤੁਸੀਂ ਮੈਨੂੰ ਐਂ ਦੱਸੋ, ਦਸ ਦਿਨ ਹੈਗੇ, ਮੈਂ ਤੁਹਾਨੂੰ ਪਹਿਲਾਂ ਪੁੱਛਿਆ ਕਿ ਤੁਸੀਂ ਮੱਝਾਂ ਰੱਖਦੇ ਹੋ ਕਿ ਨਹੀਂ ਰੱਖਦੇ। ਦੇਖੋ ਮੈਂ ਤੁਹਾਨੂੰ ਦੱਸ ਚੁੱਕੀ ਹਾਂ, ਤੁਸੀਂ ਰਿਪਲਾਈ ਪਤਾ ਨਹੀਂ ਪੜ੍ਹਦੇ ਨਹੀਂਗੇ। ਮੈਂ ਤੁਹਾਨੂੰ ਰਿਪਲਾਈ ਕਰ ਚੁੱਕੀ ਹਾਂ ਕਿ ਅਸੀਂ ਮੱਝਾਂ ਨਹੀਂ ਰੱਖਦੇ। ਜੇ ਤੁਸੀਂ ਮੇਰੇ ਰੋਜ਼ ਵੀਡੀਓਜ਼ ਦੇਖਦੇ ਆਪਾਂ ਨੂੰ ਪਤਾ ਹੀ ਲੱਗ ਜਾਣਾ ਨਾ, ਬਸ ਅਸੀਂ ਮੱਝਾਂ ਨਹੀਂ ਰੱਖਦੇ, ਬਹੁਤ ਸਾਲ ਹੋ ਗਏ ਅਤੇ ਮੱਝਾਂ ਹੁਣ ਨਹੀਂ ਰੱਖੀਆਂ, ਨਹੀਂ ਰੱਖਦੇ ਅਸੀਂ, ਹੈ ਨਾ। ਸੋ ਇਹ ਸੀ ਮੇਰਾ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. ਅੱਛੇ ਅੱਛੇ ਕਮੈਂਟਸ ਕਰਨ ਲਈ, ਇੰਨਾ ਸਾਰਾ ਮੈਨੂੰ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।